Punjab के लोग तो जानते होंगे कि ये रिचुअल क्या है, लेकिन जो और स्टेट से हैं या और कंट्री से है तो उनके लिए मैं बताना चाहूँगी कि ये जो है रिचुअल है हमारे पंजाब में कि जब देसी महीने का जो है चेत महीने का स्टार्टिंग होता है तो ये रिचुअल जो है हम करते हैं घरों के सामने, जो कि फूल बनाकर या डिफरेंट डिफरेंट कलाकृतियां बनाकर जो है नए साल का स्वागत किया जाता है।
ਸਤਿ ਸ਼੍ਰੀ ਅਕਾਲ ਜੀ YouTube family, ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਅੱਜ ਹੈ ਹੋਲੀ ਵਾਲਾ ਦਿਨ ਤੇ ਹੋਲੀ ਵਾਲੇ ਦਿਨ ਤਾਂ ਜੀ ਪਕਵਾਨ ਜੇ ਨਾ ਬਣਾਈਏ ਤਾਂ ਆਪਣੇ ਘਰ ਦੇ ਮੈਂਬਰ ਹੀ ਜੋ ਹੈ ਨਾਰਾਜ਼ ਹੋ ਜਾਂਦੇ ਨੇ। ਤਾਂ ਕਿਉਂ ਨਾ ਜੀ ਅੱਜ ਆਪਾਂ ਵੀ ਕੁਝ ਸਪੈਸ਼ਲ ਬਣਾਈਏ। ਤੇ ਸਭ ਤੋਂ ਪਹਿਲਾਂ ਜੀ ਆਪਾਂ ਕਰਦੇ ਹਾਂ ਕਟਿੰਗ। ਆਪਣੇ ਕੋਲ ਨੇ ਜੀ ਅਵੇਲੇਬਲ ਜੋ ਚੀਜ਼ਾਂ ਨੇ ਆਪਾਂ ਉਹੀ ਯੂਜ਼ ਕਰਦੇ ਹਾਂ ਤੇ ਐਕਸਟਰਾ ਕੋਈ ਵੀ ਚੀਜ਼ ਆਪਾਂ ਜੋ ਹੈ ਪਰਚੇਜ਼ ਨਹੀਂ ਕੀਤੀ। ਸਿੰਪਲ ਆਲੂ ਤੇ ਪਿਆਜ਼। ਤੇ ਕੀ ਬਣਾਵਾਂਗੇ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਲੌਗ ਤੇ ਜੇ ਪਹਿਲੀ ਵਾਰ ਹੋ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਸਾਰੇ ਭੈਣ ਭਰਾਵਾਂ ਨੂੰ ਜੀ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आज हमने बनाए थे पकौड़े, जो कि बहुत ही इजी रेसिपी है, जो कि पंजाब के घर में हर घर में बनाई जाती है, जो कि बहुत सिंपल और जो है बहुत टेस्टी जो है एक रेसिपी है, जिसमें कि हम प्याज, आलू और सब्जियों को इकट्ठा करके बेसन मिलाकर उसमें जो है और खड़े मसाले जो है ऐड कर कर उसको जो है हम मिक्स करते हैं और मिक्स करने के बाद उसे फ्राई किया जाता है। बहुत ही टेस्टी जो है डिश बनती है, आप ट्राई कर सकते हैं। आपने कढ़ी पकौड़े का नाम तो सुना ही होगा, तो उससे ही रिलेटेड है ये पकौड़ा। <laughs> तो इसके बाद जो है हमने भगवान के आगे जो है अरदास की और जो है अपने पकौड़ों का सबसे पहले भोग लगा।
ਲੋ ਜੀ, ਆਪਾਂ ਵੀ ਕਰ ਲਈ ਹੈਪੀ ਹੋਲੀ ਸੈਲੀਬ੍ਰੇਟ ਤੇ ਬਹੁਤ ਜੋ ਹੈ ਵਧੀਆ ਲੱਗਿਆ। ਤੇ ਬੱਚਿਆਂ ਨੂੰ ਆਪਾਂ ਨਹੀਂ ਕੀਤਾ ਡਿਸਟਰਬ ਕਿਉਂਕਿ ਉਹਨਾਂ ਦੇ ਨੇ ਐਗਜ਼ਾਮ, ਤਾਂ ਆਪਾਂ ਬਚਤ ਰੱਖੀ, ਅਸੀਂ ਆਪ ਹੀ ਸੈਲੀਬ੍ਰੇਟ ਆਪਣੇ ਆਪ ਹੀ ਕਰ ਲਈ। ਤੇ ਸਾਰਿਆਂ ਨੂੰ ਇੱਕ ਵਾਰ ਤੋਂ ਫੇਰ ਹੈਪੀ ਹੋਲੀ ਤੇ ਹੈਪੀ ਹੋਲਾ ਮਹੱਲਾ। ਲੋ ਜੀ, ਪਕੌੜਿਆਂ ਵਾਲਾ ਮੌਸਮ ਬਿਲਕੁਲ ਬਣ ਗਿਆ ਤੇ ਆਪਣੇ ਜੋ ਹੈ ਸ਼ੂਜ਼ ਜੁੱਤੀਆਂ ਗੰਦੇ ਹੋ ਰਹੇ ਨੇ, ਇਹਨਾਂ ਨੂੰ ਵੀ ਕਰੀਏ ਅੰਦਰ।
ਮੀਂਹ ਦਾ ਹਾਲ ਤੁਸੀਂ ਵੇਖ ਸਕਦੇ ਹੋ। ਤੇ ਉਹ ਬੈਂਚ ਮੈਂ ਲਾਤਾ ਸੀਗਾ ਉੱਧਰ, ਇਹਨੂੰ ਵੀ ਜੋ ਹੈ ਓਹਲੇ ਕਰੀਏ। ਹੈਪੀ ਹੋਲੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ YouTube family, ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਅੱਜ ਹੈ ਦਿਨ ਸ਼ਨੀਵਾਰ ਦਾ ਤੇ ਮਾਰਨਿੰਗ ਦਾ ਟਾਈਮ ਹੈ, 7 ਵੱਜ ਗਏ ਨੇ ਤੇ ਤੁਸੀਂ ਵੇਖ ਸਕਦੇ ਹੋ ਬਾਹਰ ਵਿਊ ਤੇ ਸੂਰਜ ਦੇਵਤਾ ਜੀ ਆ ਗਏ ਨੇ। ਤੇ ਹੁਣ ਤਾਂ ਆਪਾਂ ਕਰਨੇ ਨੇ ਆਪਣੇ ਕੰਮ ਸਟਾਰਟ ਜੋ ਰਹਿੰਦੇ ਨੇ ਤੇ ਉਹ ਕਰੀਏ। ਲੋ ਜੀ, ਦਰਸ਼ਨ ਕਰੋ ਅੱਜ ਦੇ ਸੂਰਜ ਦੇਵਤਾ ਦੇ। ਤੇ ਆਪਣਾ ਜੀ ਸਾਰਾ ਖਲਾਰਾ ਹੁਣ ਫੇਰ ਤੋਂ ਸਟਾਰਟ। ਤੇ ਮੀਂਹ ਪੈ ਰਿਹਾ ਹੈ ਤੇ ਬੱਦਲ ਵੀ ਨੇ ਤੇ ਕੰਮ ਵੀ ਕਰਨੇ ਨੇ। ਤੇ ਇਹ ਆਪਣਾ ਜੀ ਅੱਜ ਦਾ ਜੋ ਹੈ ਰੂਟੀਨ ਹੈ। ਤੇ ਚਲੋ ਸਟਾਰਟ ਕਰਦੇ ਹਾਂ। ਤੇ ਬਲੌਗ ਤੇ ਪਹਿਲੀ ਵਾਰ ਹੋ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤਾਂ ਚੱਲੀਏ ਜੀ ਆਪਣੀ ਡਿਊਟੀ ਤੇ। ਆਪਣੀ ਡਿਊਟੀ ਹੁੰਦੀ ਹੈ ਸਭ ਤੋਂ ਪਹਿਲਾਂ ਜੀ ਆਪਣੀ ਗਾਂ ਨੂੰ ਸਾਂਭਣ ਦੀ, ਤੇ ਉਹ ਕਰ ਰਹੀ ਹੈ ਸਾਡਾ ਵੇਟ। ਤੇ ਅੱਜ ਵੇਅਰ ਕੀਤਾ ਹੈ ਮੈਂ ਇਹ ਸਵੈਟਰ, ਕੋਟੀ, ਕਿਉਂਕਿ ਠੰਡ ਬਹੁਤ ਹੋ ਗਈ ਹੈ। ਤੇ ਭੈਣ ਜੀ ਆ ਗਏ ਅਸੀਂ। ਫੌੜਾ ਕਿੱਧਰ ਹੈ ਫੌੜਾ? ਚੱਲ ਵੀ ਭੈਣ ਜੀ, ਹੁਣ ਤੂੰ ਸਾਈਡ 'ਚ ਹੋ ਜਾ। ਚੱਲ ਹੋ ਜਾ ਸਾਈਡ 'ਚ। ਚੱਲ। ਪਿੱਛੇ ਹੋ ਭੈਣ ਜੀ, ਪਿੱਛੇ ਹੋ ਜਾ।
ਲੋ ਜੀ, ਹੁਣ ਧਾਰਾਂ ਦਾ ਕੰਮ ਵੀ ਨਿਬੇੜ ਦਿੰਦੇ ਹਾਂ ਤੇ ਆਪਣੀ ਡਿਊਟੀ ਕਰਦੇ ਹਾਂ ਕੰਪਲੀਟ। ਕੱਢੀਏ ਜੀ ਧਾਰਾਂ ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਦਾਣਾ। She like very much ਦਾਣਾ। ਤੇ ਸਭ ਤੋਂ ਪਹਿਲਾਂ ਦਾਣਾ ਪਾਉਣ ਤੋਂ ਬਾਅਦ ਫਿਰ ਅਸੀਂ ਗਾਂ ਦੀ ਚੁਆਈ ਕਰਦੇ ਹਾਂ। ਮਾਰਨਿੰਗ 'ਚ ਜੀ ਸਵੇਰੇ ਸਵੇਰੇ ਮੇਰੇ ਤੋਂ ਇੱਕ ਪ੍ਰੋਬਲਮ ਹੈ ਕਿ ਮੈਨੂੰ ਕੰਮ ਨਹੀਂ ਸੁੱਝਦਾ, ਤੇ ਫਿਰ ਜੀ ਜਦੋਂ ਕੰਮ ਸਟਾਰਟ ਹੁੰਦਾ ਹੈ ਫਿਰ ਮੇਰਾ ਕੰਮ ਨਿਬੜਦਾ ਨਹੀਂ। ਤੇ ਇਸ ਖੁਸ਼ੀ 'ਚ ਆਪਾਂ ਜੋ ਹੈ ਕੱਢਦੇ ਹਾਂ ਧਾਰਾਂ ਅੱਜ। ਤੇ ਆਪਾਂ ਬਾਲਟੀ ਲੈ ਆਏ ਥੋੜ੍ਹਾ ਜਿਹਾ ਪਾਣੀ ਪਾ ਕੇ, ਤੇ ਹੁਣ ਜੋ ਹੈ ਧਾਰਾਂ ਕੱਢਦੇ ਹਾਂ ਸਭ ਤੋਂ ਪਹਿਲਾਂ ਜੀ, ਤੇ ਹਟਾਉਂਦੇ ਹਾਂ ਪਹਿਲਾਂ ਤਾਂ ਗੋਬਰ।
ਤੇ ਕੰਮ ਨੂੰ ਮੱਦੇ ਨਜ਼ਰ ਰੱਖਦੇ ਹੋਏ ਜੀ ਆਪਾਂ ਹਾਇਰ ਕੀਤੀ ਹੈ ਇੱਕ ਹੈਲਪਰ, ਤੇ ਦੇਖਦੇ ਹਾਂ ਕਿ ਉਹ ਇਨ ਫਿਊਚਰ ਹੈਲਪਰ ਪਹੁੰਚਦੀ ਵੀ ਹੈ ਕਿ ਨਹੀਂ, ਕਿਉਂਕਿ ਉਹਨਾਂ ਨੂੰ ਜੋ ਹੈ ਅਸੀਂ ਫੋਨ ਕਰਤਾ ਸੀਗਾ ਤੇ ਆਉਣਗੇ ਤਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਇੱਧਰ ਜੀ ਆਪਣਾ ਹੋ ਗਿਆ ਸੀਗਾ ਕੰਮ ਸਫਾਈਆਂ ਦਾ ਸ਼ੁਰੂ। ਇਹ ਮਾਰਨਿੰਗ ਦਾ ਟਾਈਮ ਹੈ ਤੇ ਤਕਰੀਬਨ ਸਾਰੇ ਜੋ ਬਾਹਰਲੇ ਕੰਮ ਆਪਣੇ ਕੰਪਲੀਟ ਹੋ ਗਏ ਸੀਗੇ, ਤੇ ਮੀਂਹ ਪੈ ਰਿਹਾ ਸੀਗਾ ਤਾਂ ਵਿਹੜੇ ਦਾ ਕੰਮ ਵੀ ਥੋੜ੍ਹਾ ਜਿਹਾ ਲੇਟ ਹੀ ਕਰਨਾ ਸੀ। ਇਸ ਕਰਕੇ ਆਪਾਂ ਜੀ ਸਾਰੇ ਜੋ ਹੈ ਆਪਣੇ ਅੰਦਰਲੇ ਕੰਮ ਸਟਾਰਟ ਕਰਤੇ। ਤੇ ਹਰ ਹਾਊਸ ਵਾਈਫ ਲਈ ਤਾਂ ਸਵੇਰ ਦੇ ਕੰਮ ਇਹੀ ਹੁੰਦੇ ਨੇ ਕਿ ਝਾੜ ਚੜਾਈ ਕਰਨੀ, ਤੇ 12-1 ਤਾਂ ਕਦੋਂ ਵੱਜ ਜਾਂਦੇ ਨੇ ਪਤਾ ਹੀ ਨਹੀਂ ਲੱਗਦਾ। ਤੇ ਕੰਮ ਵੀ ਜ਼ਰੂਰੀ ਨੇ, ਤੇ ਜੇ ਇੱਕ ਹਾਊਸ ਵਾਈਫ ਇੱਕ ਹਾਊਸ ਨੂੰ ਸਾਂਭਦੀ ਹੈ ਤਾਂ ਰਿਸਪੌਂਸਿਬਿਲਟੀਆਂ ਤਾਂ ਬਹੁਤ ਜ਼ਿਆਦਾ ਹੋ ਹੀ ਜਾਂਦੀਆਂ ਨੇ। ਤਾਂ ਇਸੇ ਰਿਸਪੌਂਸਿਬਿਲਟੀ ਨੂੰ ਜੀ ਆਪਾਂ ਆਪਣੀ ਪੱਲੇ ਬੰਨ੍ਹ ਕੇ ਕਰਦੇ ਹਾਂ ਬਲੌਗ the and, ਤੇ ਮਿਲਦੇ ਹਾਂ ਇੱਕ ਨਵੇਂ ਵੀਡੀਓ ਤੇ।